ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है।
ਪੁੰਛ ਸੈਕਟਰ ਦੇ ਵਿੱਚ ਜਿਹੜਾ ਏਅਰ ਫੋਰਸ ਦੀ ਕਨਵਾਈ ਦੇ ਉੱਤੇ ਅੱਤਵਾਦੀ ਅਟੈਕ ਹੋਇਆ, ਜਿਹਦੇ ਵਿੱਚ ਇੱਕ ਸੈਨਿਕ ਹੈ ਜਿਹੜੇ ਉਹਨਾਂ ਦੀ ਸ਼ਹਾਦਤ ਹੋਈ ਹੈ। ਸੋ ਅੱਜ ਉਸ ਸ਼ਹਾਦਤ ਦੇ ਉੱਤੇ ਜਿੱਥੇ ਸਾਰੇ ਦੇਸ਼ ਨੂੰ ਅਫਸੋਸ ਹੈ, ਉੱਥੇ ਜਲੰਧਰ ਤੋਂ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈ ਕਾਂਗਰਸ ਪਾਰਟੀ ਦੇ ਚਰਨਜੀਤ ਸਿੰਘ ਚੰਨੀ, ਉਹ ਇਸ ਸ਼ਹਾਦਤ ਨੂੰ ਉਹਨਾਂ ਨੇ ਇੱਕ ਡਰਾਮਾ ਕਰਾਰ ਦਿੱਤਾ। ਸੋ ਮੈਂ ਸਮਝਦਾ ਕਿ ਚੰਨੀ ਸਾਹਿਬ ਜਿਹੜੇ ਹੈ, ਜਿਨ੍ਹਾਂ ਨੇ ਮੁੱਖ ਮੰਤਰੀ ਦਾ ਅਹੁਦਾ ਸੰਭਾਲਿਆ ਹੋਵੇ, ਦੇਖਿਆ ਹੋਵੇ, ਇਦਾਂ ਦੇ ਜਿਹੜੇ ਇਨਸਾਨ ਹੈ, ਅੱਜ ਜਿਹੜੀ ਸ਼ਹਾਦਤ ਹੈ ਉਹਨਾਂ ਤੇ ਅਫਸੋਸ ਕਰਨ ਦੀ ਬਜਾਏ, ਉਹਨਾਂ ਤੇ ਹਮਦਰਦੀ ਕਰਨ ਦੀ ਬਜਾਏ ਅੱਜ ਉਹਨੂੰ ਉਹਨਾਂ ਨੇ ਇੱਕ ਡਰਾਮਾ ਕਰਾਰ ਦਿੱਤਾ। ਮੈਂ ਸਮਝਦਾ ਕਿ ਜਿੱਥੇ ਇਹ ਪੂਰੇ ਸਾਡੇ ਸੈਨਿਕਾਂ ਦਾ ਅਪਮਾਨ ਹੈ, ਸੈਨਿਕਾਂ ਦੀ ਉਹ ਭਾਵਨਾ ਜਿਹਦੇ ਨਾਲ ਉਹ ਦੇਸ਼ ਭਗਤੀ ਦੀ, ਦੇਸ਼ ਦੀ ਰੱਖਿਆ ਕਰਦੇ ਆ, ਲੜਾਈ ਲੜਦੇ ਆ, ਉਹਨਾਂ ਦੀ ਭਾਵਨਾ ਦਾ ਅਪਮਾਨ ਹੈ। ਉਹਦੇ ਨਾਲ ਨਾਲ ਇਹ ਰਾਸ਼ਟਰ ਦੇ ਲਈ ਜਿਹੜੀ ਹੈ ਉਹਨਾਂ ਨੇ ਉਹਨਾਂ ਦੇ ਖਿਲਾਫ ਜਿਹੜੀ ਅੱਜ ਭਾਵਨਾ ਜ਼ਾਹਰ ਕੀਤੀ ਹੈ। ਸੋ ਮੈਂ ਸਮਝਦਾ ਕਿ ਇਹ ਬਿਲਕੁਲ ਗਲਤ ਗੱਲ ਹੈ। ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਕਿਉਂਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਹਮੇਸ਼ਾ ਰਾਸ਼ਟਰ ਹਿੱਤ ਦੇ ਵਿੱਚ ਉਹਨਾਂ ਨੇ ਫੈਸਲੇ ਲਏ ਹੈ ਔਰ ਅੱਜ ਦੇ ਚੰਨੀ ਸਾਹਿਬ ਦੇ ਜਿਹੜੇ ਇਸ ਬਿਆਨ ਤੇ, ਇਹ ਬਿਆਨ ਜਿੱਥੇ ਸੈਨਿਕ ਵਿਰੋਧੀ ਹੈ, ਉੱਥੇ ਇਹ ਬਿਆਨ ਹੈ ਜਿਹੜਾ ਰਾਸ਼ਟਰ ਵਿਰੋਧੀ ਵੀ ਹੈ ਔਰ ਮੈਂ ਕੜੇ ਸ਼ਬਦਾਂ ਦੇ ਵਿੱਚ ਉਹਨਾਂ ਦੇ ਇਸ ਬਿਆਨ ਦੀ ਨਿੰਦਾ ਕਰਦਾ।
ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है।
ਪੁੰਛ ਸੈਕਟਰ ਦੇ ਵਿੱਚ ਜਿਹੜਾ ਏਅਰ ਫੋਰਸ ਦੀ ਕਨਵਾਈ ਦੇ ਉੱਤੇ ਅੱਤਵਾਦੀ ਅਟੈਕ ਹੋਇਆ, ਜਿਹਦੇ ਵਿੱਚ ਇੱਕ ਸੈਨਿਕ ਹੈ ਜਿਹੜੇ ਉਹਨਾਂ ਦੀ ਸ਼ਹਾਦਤ ਹੋਈ ਹੈ। ਸੋ ਅੱਜ ਉਸ ਸ਼ਹਾਦਤ ਦੇ ਉੱਤੇ ਜਿੱਥੇ ਸਾਰੇ ਦੇਸ਼ ਨੂੰ ਅਫਸੋਸ ਹੈ, ਉੱਥੇ ਜਲੰਧਰ ਤੋਂ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈ ਕਾਂਗਰਸ ਪਾਰਟੀ ਦੇ ਚਰਨਜੀਤ ਸਿੰਘ ਚੰਨੀ, ਉਹ ਇਸ ਸ਼ਹਾਦਤ ਨੂੰ ਉਹਨਾਂ ਨੇ ਇੱਕ ਡਰਾਮਾ ਕਰਾਰ ਦਿੱਤਾ। ਸੋ ਮੈਂ ਸਮਝਦਾ ਕਿ ਚੰਨੀ ਸਾਹਿਬ ਜਿਹੜੇ ਹੈ, ਜਿਨ੍ਹਾਂ ਨੇ ਮੁੱਖ ਮੰਤਰੀ ਦਾ ਅਹੁਦਾ ਸੰਭਾਲਿਆ ਹੋਵੇ, ਦੇਖਿਆ ਹੋਵੇ, ਇਦਾਂ ਦੇ ਜਿਹੜੇ ਇਨਸਾਨ ਹੈ, ਅੱਜ ਜਿਹੜੀ ਸ਼ਹਾਦਤ ਹੈ ਉਹਨਾਂ ਤੇ ਅਫਸੋਸ ਕਰਨ ਦੀ ਬਜਾਏ, ਉਹਨਾਂ ਤੇ ਹਮਦਰਦੀ ਕਰਨ ਦੀ ਬਜਾਏ ਅੱਜ ਉਹਨੂੰ ਉਹਨਾਂ ਨੇ ਇੱਕ ਡਰਾਮਾ ਕਰਾਰ ਦਿੱਤਾ। ਮੈਂ ਸਮਝਦਾ ਕਿ ਜਿੱਥੇ ਇਹ ਪੂਰੇ ਸਾਡੇ ਸੈਨਿਕਾਂ ਦਾ ਅਪਮਾਨ ਹੈ, ਸੈਨਿਕਾਂ ਦੀ ਉਹ ਭਾਵਨਾ ਜਿਹਦੇ ਨਾਲ ਉਹ ਦੇਸ਼ ਭਗਤੀ ਦੀ, ਦੇਸ਼ ਦੀ ਰੱਖਿਆ ਕਰਦੇ ਆ, ਲੜਾਈ ਲੜਦੇ ਆ, ਉਹਨਾਂ ਦੀ ਭਾਵਨਾ ਦਾ ਅਪਮਾਨ ਹੈ। ਉਹਦੇ ਨਾਲ ਨਾਲ ਇਹ ਰਾਸ਼ਟਰ ਦੇ ਲਈ ਜਿਹੜੀ ਹੈ ਉਹਨਾਂ ਨੇ ਉਹਨਾਂ ਦੇ ਖਿਲਾਫ ਜਿਹੜੀ ਅੱਜ ਭਾਵਨਾ ਜ਼ਾਹਰ ਕੀਤੀ ਹੈ। ਸੋ ਮੈਂ ਸਮਝਦਾ ਕਿ ਇਹ ਬਿਲਕੁਲ ਗਲਤ ਗੱਲ ਹੈ। ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਕਿਉਂਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਹਮੇਸ਼ਾ ਰਾਸ਼ਟਰ ਹਿੱਤ ਦੇ ਵਿੱਚ ਉਹਨਾਂ ਨੇ ਫੈਸਲੇ ਲਏ ਹੈ ਔਰ ਅੱਜ ਦੇ ਚੰਨੀ ਸਾਹਿਬ ਦੇ ਜਿਹੜੇ ਇਸ ਬਿਆਨ ਤੇ, ਇਹ ਬਿਆਨ ਜਿੱਥੇ ਸੈਨਿਕ ਵਿਰੋਧੀ ਹੈ, ਉੱਥੇ ਇਹ ਬਿਆਨ ਹੈ ਜਿਹੜਾ ਰਾਸ਼ਟਰ ਵਿਰੋਧੀ ਵੀ ਹੈ ਔਰ ਮੈਂ ਕੜੇ ਸ਼ਬਦਾਂ ਦੇ ਵਿੱਚ ਉਹਨਾਂ ਦੇ ਇਸ ਬਿਆਨ ਦੀ ਨਿੰਦਾ ਕਰਦਾ।